ਅੱਜ ਅੱਡਾ ਲਾਚੋਵਾਲ ਵਿਖੇ ਕਿਸਾਨ ਸੰਯੁਕਤ ਮੋਰਚੇ ਦੀ ਭਾਰਤ ਬੰਦ ਦੀ ਕਾਲ ਤੇ ਅੱਡਾ ਲਾਚੋਵਾਲ ਵਿਖੇ ਰੋਸ ਤੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਦੇਸ਼ ਦੀ ਕੇਂਦਰੀ ਬੀਜੇਪੀ ਸਰਕਾਰ ਨੂੰ ਕੋਸਿਆ ਅਤੇ ਹਰਿਆਣਾ ਤੇ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਲਗਾਏ। ਪਿਛਲੇ ਸਾਲ ਵੀ ਤਕਰੀਬਨ ਪੰਦਰਾਂ ਮਹੀਨੇ ਦਿੱਲੀ ਵਿੱਚ ਕਿਸਾਨੀ ਸੰਘਰਸ਼ ਦੌਰਾਨ ਅੱਠ ਸੌ ਦੇ ਕਰੀਬ ਕਿਸਾਨ ਸ਼ਹੀਦ ਹੋਏ ਅਤੇ ਹਜ਼ਾਰਾਂ ਕਿਸਾਨ ਫੱਟੜ ਹੋਏ ਸਨ, ਪਰ ਕੇਂਦਰ ਦੀ ਮੋਦੀ ਸਰਕਾਰ ਕਿਸਾਨਾਂ ਦੀਆਂ ਜਾਇਜ਼ ਹੱਕੀ ਮੰਗਾਂ ਮੰਨ ਕੇ ਮੁੱਕਰ ਗਈ ਸੀ। ਇਸ ਕਰਕੇ ਹੁਣ ਦੁਬਾਰਾ ਕਿਸਾਨ ਯੋਧੇ ਆਪਣੀਆਂ ਜਾਇਜ਼ ਹੱਕੀ ਮੰਗਾਂ ਲੈ ਕੇ ਦਿੱਲੀ ਗੁੱਗੀ ਬੋਲੀ ਸਰਕਾਰ ਨੂੰ ਜਗਾਉਣ ਲਈ ਜਾ ਰਹੇ ਸਨ, ਤਾਂ ਕੇਂਦਰ ਦੀ ਬੀਜੇਪੀ ਅਤੇ ਹਰਿਆਣੇ ਦੀ ਖੱਟਰ ਸਰਕਾਰ ਕਿਸਾਨਾਂ ਤੇ ਅੰਨ੍ਹਾ ਤਸ਼ੱਦਦ ਢਾਹ ਰਹੀ ਹੈ, ਜਿਸ ਕਰਕੇ ਸੈਂਕੜੇ ਕਿਸਾਨ ਫੱਟੜ ਹੋ ਰਹੇ ਹਨ। ਬਿਕਰਮ ਸਿੰਘ ਢਿੱਲੋਂ ਦੀ ਵਿਸ਼ੇਸ਼ ਰਿਪੋਰਟ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਆਪਣਾ ਜੀ?
ਗੁਰਦੀਪ ਸਿੰਘ ਖੁਣਖੁਣ ਜੀ।
ਅੱਜ ਜੋ ਇੱਥੇ ਧਰਨਾ ਪ੍ਰਦਰਸ਼ਨ ਲਾਚੋਵਾਲ ਵਿਖੇ ਚੱਲ ਰਿਹਾ, ਇਹਦੇ ਬਾਰੇ ਜਾਣਕਾਰੀ ਦਿਓ, ਕਿਸ ਸਬੰਧ ਦੇ ਵਿੱਚ ਹੈ?
ਅੱਜ ਦਾ ਧਰਨਾ ਪੂਰੇ ਭਾਰਤ ਦੇ ਵਿੱਚ ਜਿਹੜਾ ਬੰਦ ਦਾ ਚੱਲ ਰਿਹਾ ਤੇ ਉਹਦੇ ਸਬੰਧ 'ਚ ਅਸੀਂ ਆਜ਼ਾਦ ਸੰਘਰਸ਼ ਕਮੇਟੀ ਦੁਆਬਾ ਲਾਚੋਵਾਲ ਵੱਲੋਂ ਇਸ ਲਾਚੋਵਾਲ ਦੇ ਅੱਡੇ ਤੇ ਹੋਰ ਥਾਂ ਹੀ ਥਾਂ ਹੀ ਇਹ ਜਿਹੜਾ ਧਰਨਾ ਚੱਲ ਰਿਹਾ। ਇਹਦੇ ਵਿੱਚ ਜਿਹੜੇ ਅਸੀਂ ਦਿੱਲੀ ਪੰਦਰਾਂ ਮਹੀਨੇ ਪਿਛਲੇ ਸਮੇਂ ਦੇ ਵਿੱਚ ਧਰਨੇ ਤੇ ਬੈਠ ਕੇ ਆਏ ਹਾਂ ਜਿਹੜੇ ਸਰਕਾਰ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਗੁਰਪੁਰਬ ਤੇ ਉਹਦੇ ਐਲਾਨ ਕੀਤਾ ਸੀ ਵੀ ਜਿਹੜੇ ਤੁਹਾਡੀਆਂ ਇਹ ਮੰਗਾਂ ਸਾਰੀਆਂ, ਜਿਹੜੇ ਤਿੰਨ ਸਾਡੇ ਕਾਨੂੰਨ ਸਨ ਉਹਨਾਂ ਨੂੰ ਰੱਦ ਕਰਨ ਲਈ ਹੋਰ ਸਾਰੀਆਂ ਮੰਗਾਂ ਨੂੰ ਕਰਨ ਨੂੰ ਜਿਹੜਾ ਵਾਅਦਾ ਕੀਤਾ ਸੀ, ਉਹ ਤੋਂ ਸਰਕਾਰ ਜਿਹੜੀ ਮੁੱਕਰ ਗਈ ਉਹਦੇ ਸਬੰਧ 'ਚ ਸਾਡੀਆਂ ਜਥੇਬੰਦੀਆਂ ਨੇ ਇਹ ਵੱਡੀ ਪੱਧਰ 'ਤੇ ਜਿਹੜੀਆਂ ਬਾਰਡਰ 'ਤੇ, ਸ਼ੰਭੂ ਬਾਰਡਰ 'ਤੇ ਪਹੁੰਚੀਆਂ, ਜਿਨ੍ਹਾਂ ਦੇ ਵਿੱਚ ਸਾਡੇ ਉਹ ਜਿੰਨੇ ਵੀ ਕਿਸਾਨ ਸਨ, ਜੁਝਾਰੂ ਕਿਸਾਨ, ਜੁਝਾਰੂ ਜਥੇਬੰਦੀਆਂ, ਉਹਨਾਂ ਕਿਸਾਨਾਂ 'ਤੇ ਲਾਠੀ ਚਾਰਜ ਅਤੇ ਧੂੰਆਂ ਛੱਡਿਆ ਗਿਆ ਅਤੇ ਉਹਨਾਂ ਦੇ ਗੋਲੀਆਂ ਮਾਰੀਆਂ ਗਈਆਂ ਪਲਾਸਟਿਕ ਦੀਆਂ, ਜਿਹੜੇ ਕਿ ਬਹੁਤ ਬੁਰੀ ਤਰ੍ਹਾਂ ਸੌ ਤੋਂ ਉੱਪਰ ਜਿਹੜਾ ਕਿਸਾਨ ਸਾਡਾ ਜ਼ਖਮੀ ਆ।
ਜੀ, ਜੀ। ਜੀ,
ਅੱਜ ਉਹਦੇ ਸਬੰਧ 'ਚ ਅਸੀਂ ਸਾਰੇ ਪੂਰੇ ਭਾਰਤ ਦੇ ਵਿੱਚ ਇਹ ਰੋਸ ਮੁਜ਼ਾਹਰਾ, ਰੋਸ ਆ ਵੀ ਅਸੀਂ ਇਹਨੂੰ ਬੰਦ ਕੀਤਾ। ਅਤੇ ਨੰਬਰ ਦੋ 'ਤੇ ਜਿੱਥੇ ਕਿਸਾਨੀ ਮੁੱਦੇ, ਉੱਥੇ ਬੰਦੀ ਸਿੰਘਾਂ ਦਾ ਵੀ ਆ, ਜਿਹੜੇ ਬੰਦੀ ਸਿੰਘ ਲੰਬੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਤੀਹ ਤੀਹ ਸਾਲ ਤੋਂ ਬੰਦ ਨੇ, ਉਹਨਾਂ ਦੇ ਸਬੰਧ 'ਚ ਵੀ ਆ ਸਾਡੇ ਵੱਲੋਂ।